ਔਰ ਕੱਲ੍ਹ ਬੇਨਤੀ ਕੀਤੀ ਸੀ ਗੁਰਸਿੱਖ ਪਿਆਰਿਓ, ਜੋ ਜੀ ਹੋਏ ਸੋ ਉਗਵੈ, ਮੋਹ ਕਾ ਕਿਆ ਵਾਉ, ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹੋ ਨਿਆਉ। ਬੀਜਣਾ ਕਿੱਥੇ ਹੈ? ਗੁਰਦੇਵ ਕਹਿੰਦੇ ਬੀਜਣਾ ਹੈ ਮਨ ਦੇ ਅੰਦਰ, ਚਿੱਤ ਦੇ ਅੰਦਰ। ਨਿਰਗੁਣਿਆਰ ਇਆਣਿਆ ਸੋ ਪ੍ਰਭ ਸਦਾ ਸੰਭਾਲ। ਸੰਭਾਲਣਾ ਕਿੱਥੇ ਹੈ ਜੀ? ਜਿਨ ਕੀਆ ਤਿਸ ਚੀਤ ਰੱਖ। ਸੰਭਾਲਣਾ ਕਿੱਥੇ ਹੈ? ਜਿਹਨੇ ਕੀਤਾ ਤੈਨੂੰ ਉਹਨੂੰ ਚੇਤੇ 'ਚ ਰੱਖਣਾ ਹੈ, ਉਹਨੂੰ ਮਨ 'ਚ ਰੱਖਣਾ ਹੈ। ਹੁਣ ਜੇਕਰ ਗੁਰਸਿੱਖ ਪਿਆਰਿਓ ਤੁਹਾਡੇ ਮਨ 'ਚ ਹੈ ਪਰਮੇਸ਼ਰ, ਤੇ ਤੁਹਾਡੇ ਕਰਮਾਂ 'ਚ ਦਿਸੇਗਾ। ਜੈਸੇ ਸੈਕਟਰੀ ਸਾਹਿਬ ਇਹ ਗੱਲ ਕਰ ਰਹੇ ਸੀ ਕਿ ਜੇਕਰ ਤੁਹਾਡੇ ਅੰਦਰ ਹੈ ਤੇ ਉਹ ਬਾਹਰ ਦਿਸੇਗਾ। ਮਹਾਰਾਜ ਦੇ ਬਚਨ ਤੁਸੀਂ ਪੜ੍ਹਦੇ ਹੋ, ਗੁਰਮੁਖ ਸੱਚ ਨੈਣੀ, ਗੁਰਮੁਖ ਸੱਚ ਬੈਣੀ, ਗੁਰਮੁਖ ਸੱਚ ਕਮਾਵੈ ਕਰਨੀ, ਸਦ ਹੀ ਸੱਚ ਕਹੇ ਦਿਨ ਰਾਤੀ, ਅਵਰਾ ਸੱਚ ਕਹਾਇਂਦਾ। ਪਾਤਸ਼ਾਹ ਕਹਿੰਦੇ ਜਿਹਦੇ ਅੰਦਰ ਪਰਮੇਸ਼ਰ ਹੈ, ਜਿਹਦੇ ਹਿਰਦੇ 'ਚ ਪਰਮੇਸ਼ਰ ਹੈ, ਬਾਹਰ ਪ੍ਰਗਟ ਹੋਵੇਗਾ। ਜਿਹਦੇ ਚਿੱਤ 'ਚ ਪਰਮੇਸ਼ਰ ਹੈ, ਪ੍ਰਗਟ ਹੋਵੇਗਾ। ਗੁਰੂ ਅਮਰਦਾਸ ਸੱਚੇ ਮਹਾਰਾਜ ਜੀ ਦਾ ਇੱਕ ਬਚਨ ਤੁਸੀਂ ਪੜ੍ਹਦੇ ਹੋ, ਏ ਮਨ ਜੈਸਾ ਸੇਵੈ ਤੈਸਾ ਹੋਵੈ, ਤੇਹ ਕਰਮ ਕਮਾਏ। ਇਹ ਬਚਨ ਬੜਾ ਕੀਮਤੀ ਹੈ। ਏ ਮਨ, ਹੇ ਮੇਰੇ ਮਨ, ਜੈਸਾ ਸੇਵੈ, ਤੂੰ ਜਿਹਨੂੰ ਸਿਮਰਦਾ ਹੈ, ਤੈਸਾ ਹੋਵੈ, ਤੂੰ ਵੈਸਾ ਬਣ ਜਾਣਾ ਹੈ ਅਤੇ ਵੈਸੇ ਤੇਰੇ ਕਰਮ ਬਣ ਜਾਣੇ ਨੇ। ਸ਼ੁਰੂਆਤ ਕਿੱਥੋਂ ਹੋ ਰਹੀ ਹੈ ਜੀ? ਤੁਹਾਡੇ ਚਿੱਤ ਚੋਂ, ਤੁਹਾਡੇ ਹਿਰਦੇ ਚੋਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਦੋਂ ਤੁਸੀਂ ਜੀਵਨ ਵਾਚੋਗੇ ਨਾ, ਮੈਂ ਤੁਹਾਨੂੰ ਲੈ ਕੇ ਜਾਣਾ ਚਾਹੁੰਦਾ ਤੁਹਾਡੀਆਂ ਸੁਰਤੀਆਂ, ਤੁਹਾਡੀਆਂ ਬਿਰਤੀਆਂ ਨੂੰ, ਜਦੋਂ ਗੁਰਦੇਵ ਜੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨਾਂਦੇੜ ਪਹੁੰਚਦੇ ਨੇ। ਜਦੋਂ ਨਾਂਦੇੜ ਪਹੁੰਚ ਜਾਂਦੇ ਨੇ ਗੁਰਸਿੱਖ ਪਿਆਰਿਓ, ਤੇ ਮਹਾਰਾਜ ਜੀ ਨੂੰ ਬਹਾਦਰ ਸ਼ਾਹ ਮਿਲਦਾ ਹੈ। ਉਹ ਗੁਰਦੇਵ ਸਤਿਗੁਰੂ ਨੂੰ ਮਿਲਣ ਦਾ ਸਮਾਂ ਲੈਂਦਾ ਹੈ, ਮਹਾਰਾਜ ਨੂੰ ਆ ਕੇ ਮਿਲਦਾ ਹੈ। ਜਿਸ ਤੰਬੂ ਦੇ ਅੰਦਰ ਗੁਰਦੇਵ ਜੀ ਬਿਰਾਜਮਾਨ ਹੁੰਦੇ ਨੇ, ਉਸੇ ਤੰਬੂ 'ਚ ਆਉਂਦਾ ਹੈ। ਉਹ ਗੁਰਦੇਵ ਜੀ ਨੂੰ ਇੱਕ ਸਵਾਲ ਕਰਦਾ ਹੈ। ਉਹ ਕਹਿੰਦਾ ਜੀ, ਮੈਂ ਸੁਣਿਆ ਵੀ ਹੈ ਤੇ ਮੈਂ ਜਾਣਦਾ ਵੀ ਹਾਂ ਕਿ ਤੁਹਾਡੇ ਜੀਵਨ 'ਚ ਬਹੁਤ ਉਥਲ ਪੁਥਲ ਰਹੀ ਹੈ, ਤੁਹਾਡੇ ਜੀਵਨ 'ਚ ਬਹੁਤ ਦੁਖਾਂਤ ਵਾਪਰਿਆ ਹੈ, ਉਹ ਆਪਣੀ ਸਮਝ ਦੇ ਮੁਤਾਬਕ ਗੱਲ ਕਰਦਾ ਪਿਆ, ਕਿਉਂਕਿ ਹਰ ਬੰਦੇ ਦੀ ਇੱਕ ਆਪਣੀ ਸਮਝ ਹੁੰਦੀ ਹੈ। ਉਹ ਸਮਝ ਦੇ ਮੁਤਾਬਕ ਹੀ ਬੋਲ ਸਕਦਾ ਹੈ, ਸਮਝ ਦੇ ਮੁਤਾਬਕ ਹੀ ਚੁੱਪ ਰਹਿ ਸਕਦਾ ਹੈ। ਔਰ ਜਦੋਂ ਤੁਹਾਨੂੰ ਇਹ ਛੋਟੀ ਜਿਹੀ ਗੱਲ ਸਮਝ ਪੈ ਜਾਏ ਤੇ ਫਿਰ ਤੁਸੀਂ ਹਰੇਕ ਬੰਦੇ ਨਾਲ ਰਹਿ ਸਕਦੇ ਹੋ, ਨਜਿੱਠ ਸਕਦੇ ਹੋ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ ਕਿ ਭਲੇ ਬੰਦੇ ਨਾਲ ਰਹਿਣਾ ਬਹੁਤ ਸੌਖਾ ਹੈ। ਬਾਬਾ ਫਰੀਦ ਸਾਹਿਬ ਜੀ ਦਾ ਇੱਕ ਬਚਨ ਤੁਸੀਂ ਪੜ੍ਹਦੇ ਹੋ, ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਕਿੱਥੇ ਨਹੀਂ ਹੰਢਾਣਾ ਗੁੱਸਾ ਜੀ? ਮਨ ਨਾ ਹੰਢਾਏ। ਇੱਕ ਘਟਨਾ ਮੈਨੂੰ ਯਾਦ ਆ ਗਈ, ਕਹਿ ਕੇ ਆਪਾਂ ਅੱਗੇ ਚੱਲਦੇ ਹਾਂ, ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਓ ਜੀ। ਸ਼ੇਖ ਸਾਦੀ ਕਹਿੰਦੇ ਕਿ ਮੈਂ ਇੱਕ ਦਿਨ ਘਰੋਂ ਨਿਕਲਿਆ, ਬਰਸਾਤਾਂ ਦੇ ਦਿਨ ਸੀ, ਬਰਸਾਤਾਂ ਦੇ ਦਿਨ ਸਨ ਤੇ ਇੱਕ ਪਗਡੰਡੀ ਸੀ ਜਿਹੜੀ ਕੱਚੀ ਸੀ। ਹੁਣ ਜਿਵੇਂ ਆਪਾਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ, ਕੱਚੇ ਰਾਹ ਹੁੰਦੇ ਸੀ, ਬਰਸਾਤ ਹੁੰਦੀ ਤੇ ਫਿਰ ਉਹ ਜਿਹੜੇ ਰਾਹ ਨੇ ਉਹਨਾਂ 'ਚ ਚਿੱਕੜ ਹੋ ਜਾਂਦਾ, ਗਾਰਾ ਹੋ ਜਾਂਦਾ। ਕਹਿੰਦਾ ਬਰਸਾਤ ਦੇ ਕਾਰਨ ਇੱਕ ਸਾਈਡ ਤੋਂ ਬਚ ਬਚਾ ਕੇ ਮੈਂ ਨਿਕਲ ਰਿਹਾ ਸੀ। ਕਹਿੰਦਾ ਕੋਈ ਵਿਅਕਤੀ ਪਿੱਛੋਂ ਦੱਬੇ ਪੈਰੀ ਆਇਆ ਹੈ, ਮੈਨੂੰ ਨਹੀਂ ਪਤਾ ਲੱਗਾ, ਮੈਨੂੰ ਉਹਨੇ ਧੱਕਾ ਮਾਰਿਆ, ਧੱਕਾ ਮਾਰ ਕੇ ਮੈਨੂੰ ਡੇਗ ਦਿੱਤਾ। ਕਹਿੰਦਾ ਜਦੋਂ ਮੈਂ ਡਿੱਗਾ ਹਾਂ, ਉਹ ਚਿੱਕੜ ਦੇ ਨਾਲ, ਗਾਰੇ ਦੇ ਨਾਲ ਮੈਂ ਭਰ ਗਿਆ ਹਾਂ। ਮੈਂ ਛੇਤੀ ਨਾਲ ਉੱਠਿਆ ਹਾਂ, ਉਹ ਬੰਦਾ ਧੱਕਾ ਦੇ ਕੇ ਮੈਨੂੰ ਭੱਜ ਗਿਆ ਹੈ। ਤੇ ਕਹਿੰਦਾ ਮੈਂ ਆਵਾਜ਼ ਦਿੱਤੀ ਹੈ ਬਈ ਧੱਕਾ ਦੇਣ ਵਾਲੇ ਵੀਰਾ, ਇੱਕ ਗੱਲ ਤੇ ਦੱਸ ਜਾ ਕਿ ਮੈਂ ਤੇਰਾ ਕਦੋਂ ਕੁ ਭਲਾ ਕੀਤਾ ਸੀ। ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਕਹਿੰਦਾ ਧੱਕੇ ਦੇਣ ਵਾਲੇ ਨੂੰ ਕਹਿੰਦਾ ਵੀ ਇਹ ਤੇ ਦੱਸ ਜਾ ਮੈਂ ਤੇਰਾ ਭਲਾ ਕਦੋਂ ਕੀਤਾ ਸੀ। ਤੁਸੀਂ ਭਲਾ ਕਰੋਗੇ ਤੇ ਧੱਕਾ ਖਾਓਗੇ। ਤੁਹਾਡਾ ਆਪਣਾ ਨਿੱਜੀ ਤਜਰਬਾ ਹੋਣਾ ਹੈ, ਤੁਸੀਂ ਭਲਾ ਕਰਕੇ ਦੇਖ ਲਓ, ਧੱਕਾ ਵੱਜੇਗਾ। ਔਰ ਜਿਹਦਾ ਭਲਾ ਕੀਤਾ ਉਹੀ ਧੱਕਾ ਮਾਰੇਗਾ। ਆ ਦੇਖੋ ਨਾ, ਪਹਾੜੀ ਰਾਜੇ ਕੌਣ ਨੇ? ਪਹਾੜੀ ਰਾਜੇ ਉਹੀ ਨੇ ਨਾ ਜਿਹੜੇ ਘੇਰਾ ਪਾ ਕੇ ਬੈਠੇ ਨੇ ਅਨੰਦਪੁਰ ਸਾਹਿਬ ਨੂੰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਨ੍ਹਾਂ ਵਾਸਤੇ ਸ਼ਹਾਦਤ ਦਿੱਤੀ ਹੈ। ਭੇਜਿਆ ਕਿਹਨੇ ਹੈ ਜੀ? ਵਾਸਤਾ ਪਾਇਆ ਆਣ ਕੇ, ਵਾਸਤਾ ਪਾਇਆ ਧਰਮ ਦਾ। ਕਿਹਨਾਂ ਨੇ? ਕਸ਼ਮੀਰੀ ਪੰਡਤਾਂ ਨੇ ਆਣ ਕੇ ਵਾਸਤਾ ਪਾਇਆ ਹੈ। ਪੰਡਤ ਕਿਰਪਾ ਰਾਮ ਦੱਤ ਜੀ, ਉਹਦੇ ਨਾਲ ਹੋਰ ਸੱਜਣ ਨੇ ਆ ਕੇ ਵਾਸਤਾ ਪਾਇਆ ਧਰਮ ਦਾ ਕਿ ਸਾਡਾ ਧਰਮ ਡੁੱਬ ਰਿਹਾ ਹੈ, ਬਚਾਓ ਸਾਨੂੰ।
ਤੇ ਜਦੋਂ ਵਾਸਤਾ ਪਾਇਆ ਗੁਰਸਿੱਖ ਪਿਆਰਿਓ, ਤੇ ਉਹ ਵਾਸਤਾ ਸੁਣ ਕੇ ਗੁਰਦੇਵ ਜੀ ਨੇ 9 ਕੁ ਸਾਲਾਂ ਦੀ ਸੰਸਾਰੀ ਆਰਵਲਾ ਉਦੋਂ ਗੁਰਦੇਵ ਜੀ ਦੀ, ਆਪਣੇ ਪਿਤਾ ਨੂੰ ਤੋਰ ਦਿੱਤਾ ਹੈ। ਭਲਾ ਕੀਤਾ ਹੈ, ਅਜੇ ਕੋਈ ਬਹੁਤਾ ਲੰਬੇਰਾ ਸਮਾਂ ਨਹੀਂ ਹੋਇਆ, ਪਰ ਹੁਣ ਉਹਨਾਂ ਨੇ ਹੀ ਘੇਰ ਲਿਆ। ਉਹਨਾਂ ਨੇ ਹੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ ਨਾ 7 ਮਹੀਨੇ। ਠੀਕ ਹੈ, ਮੁਗਲ ਹਕੂਮਤ ਉਹਨਾਂ ਦੇ ਨਾਲ ਹੈ, ਪਰ 22 ਧਾਰ ਦੇ ਰਾਜੇ, ਪਹਾੜੀ ਰਾਜੇ ਕੌਣ ਨੇ? ਕਹਿੰਦਾ ਮੈਂ ਉਹਨੂੰ ਆਵਾਜ਼ ਦਿੱਤੀ ਵੀ ਮੈਨੂੰ ਇਹ ਤੇ ਦੱਸ ਜਾ ਵੀ ਮੈਂ ਤੇਰਾ ਭਲਾ ਕਦੋਂ ਕੁ ਕੀਤਾ ਸੀ। ਤੁਸੀਂ ਭਲਾ ਕਰੋਗੇ ਧੱਕਾ ਵੱਜੇਗਾ। ਬਾਬਾ ਫਰੀਦ ਸਾਹਿਬ ਜੀ ਕੀ ਕਹਿੰਦੇ? ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਭਲੇ ਦਾ ਭਲਾ ਕਰਨਾ ਬੜਾ ਸੌਖਾ ਹੁੰਦਾ ਜੇ, ਬਹੁਤ ਸੌਖਾ ਹੈ। ਮੈਂ ਵੀ ਕਰ ਸਕਦਾ, ਤੁਸੀਂ ਵੀ ਕਰ ਸਕਦੇ ਹੋ, ਬਹੁਤ ਸੁਖਾਲਾ ਹੈ। ਭਲੇ ਬੰਦੇ ਨਾਲ ਰਹਿਣਾ ਬੜਾ ਸੌਖਾ ਹੈ, ਮੈਂ ਵੀ ਰਹਿ ਲਾਂਗਾ, ਤੁਸੀਂ ਵੀ ਰਹਿ ਲੋਗੇ। ਅਗਰ ਜੀਵਨ ਸਾਥੀ ਚੰਗਾ ਆ ਗਿਆ ਜੀ, ਫਿਰ ਤੇ ਕੋਈ ਦਿੱਕਤ ਹੀ ਨਹੀਂ, ਕਾਹਦੀ ਪਰੇਸ਼ਾਨੀ ਹੈ। ਪਰ ਜੇਕਰ ਜੀਵਨ ਸਾਥੀ ਚੰਗਾ ਨਹੀਂ ਆਇਆ, ਉਹਦੇ ਨਾਲ ਨਜਿੱਠਣਾ ਬਹੁਤ ਔਖਾ ਹੈ। ਸਾਰੇ ਨਹੀਂ ਨਜਿੱਠ ਸਕਦੇ, ਸਭ ਨਹੀਂ ਨਜਿੱਠ ਸਕਦੇ। ਪਰ ਜਿਹੜੇ ਬੰਦੇ ਨੂੰ ਇਹ ਸਮਝ ਪੈ ਗਈ ਵੀ ਇਹਦੀ ਸਮਝ ਹੀ ਇੰਨੀ ਕੁ ਹੈ, ਨਜਿੱਠ ਲਏਗਾ ਉਹ। ਜਿਹੜੇ ਬੰਦੇ ਨੂੰ ਇਹ ਸਮਝ ਪੈ ਗਈ ਵੀ ਇਹਦੀ ਸਮਝ ਇੰਨੀ ਕੁ ਹੈ, ਇਹ ਆਪਣੀ ਸਮਝ ਦੇ ਮੁਤਾਬਕ ਹੀ ਬੋਲ ਸਕਦਾ ਹੈ, ਸਮਝ ਦੇ ਮੁਤਾਬਕ ਹੀ ਵਿਵਹਾਰ ਕਰ ਸਕਦਾ ਹੈ, ਸਮਝ ਦੇ ਮੁਤਾਬਕ ਹੀ ਇਹ ਚੱਲ ਸਕਦਾ ਹੈ, ਇਹਦੇ ਕੋਲ ਓਨੀ ਸਮਝ ਨਹੀਂ। ਤੇ ਜੇਕਰ ਤੁਹਾਡੇ ਕੋਲ ਆਲੇ ਦਰਜੇ ਦੀ ਸਮਝ ਹੋਵੇਗੀ, ਤੁਸੀਂ ਨਜਿੱਠ ਲਓਗੇ। ਕਹਾਣੀ ਸਾਰੀ ਸਮਝ ਦੀ ਹੈ। ਸਮਝ ਦੇ ਨਾਲ ਹੀ ਸੰਬੰਧ ਬਣਦੇ, ਨਿਭਦੇ, ਤੇ ਸੰਬੰਧ ਟੁੱਟਦੇ ਵੀ ਤੁਹਾਡੀ ਸਮਝ ਕਰਕੇ ਨੇ ਨਾ। ਆਪਾਂ ਸਮਝ ਸਾਡੀ ਨੇ ਕੰਮ ਕੀਤਾ, ਤੋੜ ਦਿੱਤਾ ਆਪਾਂ ਸਾਰਾ ਕੁਝ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਕਿ ਭਲਾ ਕੀਤਾ, ਜਿਹਦਾ ਭਲਾ ਕੀਤਾ ਸੀ ਉਹ ਧੱਕਾ ਦੇ ਗਿਆ ਤੁਹਾਨੂੰ। ਹੁਣ ਤੁਹਾਡੇ ਮਨ 'ਚ ਬੜਾ ਗੁੱਸਾ ਆਵੇਗਾ ਬਈ ਹੁਣ ਨਹੀਂ ਕਰਨਾ ਇਹਦਾ ਭਲਾ, ਚਾਹੇ ਜੋ ਮਰਜ਼ੀ ਹੋ ਜਾਏ। ਪਹਿਲਾਂ ਤੇ ਮੈਂ ਚੰਗਾ ਸੀ, ਇਹਨੇ ਮੇਰਾ ਉਹ ਰੂਪ ਦੇਖਿਆ ਜਿਹੜਾ ਮੇਰਾ ਚੰਗਾ ਰੂਪ ਸੀ, ਹੁਣ ਮੈਂ ਵਿਖਾਵਾਂਗਾ ਮੈਂ ਚੀਜ਼ ਕੀ ਹਾਂ। ਬਸ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਇੱਥੇ ਤੂੰ ਗਲਤੀ ਕਰ ਲਈ, ਆਹੀ ਗਲਤੀ ਨਹੀਂ ਕਰਨੀ।
ਭਲਾ ਤੂੰ ਕੀਤਾ ਸੀ, ਜੇਕਰ ਉਹ ਬੁਰਾ ਕਰ ਗਿਆ ਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਬੁਰੇ ਦਾ ਵੀ ਭਲਾ ਕਰਨਾ ਹੈ, ਫਿਰ ਤੂੰ ਅਸਲ ਸਮਝ ਤੇਰੇ ਕੋਲ ਹੈ ਜੇਕਰ ਤੂੰ ਬੁਰੇ ਦਾ ਭਲਾ ਕਰਨ ਦੀ ਤਾਕਤ ਰੱਖਦਾ ਹੈ। ਗੁੱਸਾ ਮਨ ਨਾ ਹੰਢਾਏ। ਕਿੱਥੇ ਗੁੱਸਾ ਨਹੀਂ ਹੰਢਾਣਾ ਜੀ? ਮਹਾਰਾਜ ਕਹਿੰਦੇ ਮਨ 'ਚ ਗੁੱਸਾ ਨਹੀਂ ਰੱਖਣਾ। ਫਿਰ ਕੀ ਹੋਏਗਾ ਜੀ? ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ। ਬਾਬਾ ਫਰੀਦ ਸਾਹਿਬ ਜੀ ਕਹਿੰਦਾ ਮੈਂ ਲਿਖ ਕੇ ਦੇਣਾ ਤੈਨੂੰ ਕਿ ਤੇਰੀ ਦੇਹੀ ਰੋਗਗ੍ਰਸਤ ਨਹੀਂ ਹੋਏਗੀ, ਕਿਉਂਕਿ ਮਨ 'ਚੋਂ ਜੋ ਵੀ ਤੁਹਾਡੇ ਮਨ 'ਚ ਹੈ ਉਹ ਤੁਹਾਡੇ ਤਨ ਤੱਕ ਪਹੁੰਚਣਾ ਹੈ। ਇਸ ਗੱਲ ਨੂੰ ਨੋਟ ਕਰ ਲਿਆ ਜੇ। ਜਿਹੜੀ ਚੀਜ਼ ਪਹਿਲਾਂ ਬਿਮਾਰੀ ਤੁਹਾਡੇ ਮਨ 'ਚ ਆਵੇਗੀ ਫਿਰ ਤੁਹਾਡੇ ਤਨ ਤੱਕ ਪਹੁੰਚੇਗੀ। ਪਹਿਲਾਂ ਅਰੋਗਤਾ ਤੁਹਾਡੇ ਤਨ 'ਚ ਆਵੇਗੀ, ਫਿਰ ਤੁਹਾਡੇ ਸਰੀਰ ਤੱਕ ਪਹੁੰਚੇਗੀ। ਇਹ ਵਿਸ਼ਾ ਬਹੁਤ ਲੰਮਾ ਚੌੜਾ, ਫਿਰ ਕਿਤੇ ਸਮਾਂ ਬਣੇਗਾ ਆਪਾਂ ਜ਼ਰੂਰ ਵਿਚਾਰਾਂਗੇ ਇਸ ਦੇ ਬਾਰੇ ਵੀ। ਟੂਕ ਮਾਤਰ ਬੇਨਤੀ ਕਰਨੀ ਹੈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਕਿ ਦੇਹੀ ਰੋਗ ਨਾ ਲੱਗਈ, ਕਿ ਤੇਰੀ ਦੇਹੀ ਨੂੰ ਰੋਗ ਨਹੀਂ ਲੱਗੇਗਾ। ਕਦੋਂ ਨਹੀਂ ਲੱਗੇਗਾ? ਗੁੱਸਾ ਮਨ ਨਾ ਹੰਢਾਏ। ਤੇ ਗੁਰਸਿੱਖ ਪਿਆਰਿਓ, ਗੁੱਸਾ ਰੱਖਦੇ ਕਿੱਥੇ ਆਪਾਂ? ਕੋਈ ਅਲਮਾਰੀ ਹੈ ਜਿੱਥੇ ਆਪਾਂ ਰੱਖਦੇ ਹਾਂ? ਮਨ 'ਚ ਹੀ ਰੱਖਦੇ ਹਾਂ, ਸੰਭਾਲ ਕੇ ਰੱਖਦੇ ਹਾਂ, ਸਮੇਂ ਨਾਲੋਂ ਪ੍ਰਗਟ ਹੋ ਜਾਂਦਾ। ਸਮੇਂ ਦੇ ਨਾਲ ਪ੍ਰਗਟ ਹੁੰਦਾ ਹੈ, ਤੇ ਜੇਕਰ ਤੁਸੀਂ ਸੰਭਾਲਿਆ ਹੀ ਨਹੀਂ ਤੇ ਪ੍ਰਗਟ ਕਿਵੇਂ ਹੋਵੇਗਾ? ਨਿਰਗੁਣਿਆਰ ਇਆਣਿਆ ਸੋ ਪ੍ਰਭ ਸਦਾ ਸੰਭਾਲ, ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਭਹੀ ਨਾਲ। ਗੁਰੂ ਸਾਹਿਬ ਕਹਿੰਦੇ ਜਿਹਨੂੰ ਤੂੰ ਸੰਭਾਲਿਆ ਪ੍ਰਗਟ ਤੇ ਉਹੀ ਹੋਣਾ ਨਾ, ਤੂੰ ਸੰਭਾਲਦਾ ਹੀ ਕਿਉਂ ਹੈ? ਇਹ ਚੀਜ਼ਾਂ ਸੰਭਾਲਣ ਵਾਲੀਆਂ ਥੋੜ੍ਹੀ ਨੇ, ਤੂੰ ਕਿਉਂ ਸੰਭਾਲ ਕੇ ਬੈਠਾ? ਜਿਹਨੇ ਪਰਮੇਸ਼ਰ ਦੀ ਇਬਾਦਤ ਨੂੰ, ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ 'ਚ ਸੰਭਾਲ ਲਿਆ, ਫਿਰ ਉਹਦੀਆਂ ਅੱਖਾਂ 'ਚੋਂ ਤੁਹਾਨੂੰ ਵਾਹਿਗੁਰੂ ਦੇ ਦਰਸ਼ਨ ਹੋਣਗੇ, ਫਿਰ ਉਹਦੇ ਬੋਲਾਂ 'ਚੋਂ ਤੁਹਾਨੂੰ ਵਾਹਿਗੁਰੂ ਸੁਣਾਈ ਦੇਵੇਗਾ, ਫਿਰ ਉਹਦੇ ਕਰਮਾਂ 'ਚੋਂ ਤੁਹਾਨੂੰ ਵਾਹਿਗੁਰੂ ਦਿਖਾਈ ਦੇਵੇਗਾ, ਫਿਰ ਉਹ ਚੱਲਦਾ ਫਿਰਦਾ ਗੁਰਦੁਆਰਾ ਬਣ ਜਾਂਦਾ ਹੈ। Sikh ਤੇ ਹੈ ਹੀ ਚੱਲਦਾ ਫਿਰਦਾ ਗੁਰਦੁਆਰਾ ਨਾ ਜੀ, ਉਹਦੇ ਅੰਦਰ ਬਾਣੀ ਹੈ। ਗੁਰਦੁਆਰਾ ਸਾਹਿਬ 'ਚ ਕੀ ਹੁੰਦਾ ਹੈ ਜੀ? ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਤੇ ਬਾਹਰ ਨਿਸ਼ਾਨ ਸਾਹਿਬ ਹੁੰਦਾ ਹੈ। ਇਹ ਦੋ ਚੀਜ਼ਾਂ ਨੇ ਨਾ ਗੁਰਦੁਆਰਾ ਸਾਹਿਬ ਨੂੰ ਗੁਰਦੁਆਰਾ ਸਾਹਿਬ ਬਣਾਉਂਦੀਆਂ। ਤੁਹਾਡੇ ਅੰਦਰ ਗੁਰੂ ਕੀ ਪਵਿੱਤਰ ਬਾਣੀ ਦਾ ਪ੍ਰਕਾਸ਼ ਹੋ ਜਾਏ ਤੇ ਆ ਤੁਹਾਡਾ ਜਿਹੜਾ ਬਾਹਰੀ ਚਿਹਰਾ ਮੋਹਰਾ ਹੈ ਇਹ ਨਿਸ਼ਾਨ ਦਾ ਕੰਮ ਕਰਦਾ ਹੈ, ਚੱਲਦਾ ਫਿਰਦਾ ਗੁਰਦੁਆਰਾ। ਔਰ ਜਦੋਂ ਤੁਸੀਂ ਗੁਰੂ ਕੇ ਸਿੱਖਾਂ ਦਾ ਜੀਵਨ ਪੜ੍ਹੋਗੇ ਤੇ ਤੁਹਾਨੂੰ ਗੁਰੂ ਕੇ ਸਿੱਖਾਂ ਦੇ ਵਿੱਚੋਂ ਗੁਰੂ ਦੇ ਦੀਦਾਰ ਹੋਣਗੇ। ਜਦੋਂ ਗੁਰਦੇਵ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਸੀ ਪਿਆਰਿਓ, ਤੇ ਭਾਈ ਗੁਰਬਖਸ਼ ਸਿੰਘ ਉਦਾਸੀ, ਮਹਾਰਾਜ ਨੇ ਇਹ ਗੱਲ ਕਹੀ ਵੀ ਕੌਣ ਸੇਵਾ ਕਰੇਗਾ ਇਸ ਸਥਾਨ ਦੀ? ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਸੇਵਾ ਕਰਾਂਗਾ, ਮੇਰੇ ਤੇ ਕਿਰਪਾ ਕਰੋ। ਜਦੋਂ ਗੁਰਦੇਵ ਪਾਤਸ਼ਾਹ ਚੱਲਣ ਲੱਗੇ ਨਾ, ਤੇ ਮਹਾਰਾਜ ਨੇ ਇਹਨਾਂ ਨੂੰ ਸਵਾਲ ਕੀਤਾ, ਕੋਈ ਸਵਾਲ ਹੈ? ਤੇ ਉਹਨਾਂ ਨੇ ਗੱਲ ਕਹੀ ਕਿ ਸੱਚੇ ਪਾਤਸ਼ਾਹ ਤੁਹਾਡੇ ਜਾਣ ਤੋਂ ਬਾਅਦ ਇਹ ਉਜਾੜ ਦੇਣਗੇ। ਦੋ ਗੱਲਾਂ ਉਹਨਾਂ ਕਹੀਆਂ। ਪਹਿਲੀ ਗੱਲ ਇਹ ਕਹੀ ਵੀ ਤੁਸੀਂ ਜਦੋਂ ਚਲੇ ਗਏ ਨਾ, ਇਹਨਾਂ ਜਰਵਾਣਿਆਂ ਨੇ ਉਜਾੜ ਦੇਣਾ ਅਨੰਦਪੁਰ ਸਾਹਿਬ ਨੂੰ। ਤੇ ਗੁਰਦੇਵ ਨੇ ਪਤਾ ਕੀ ਕਿਹਾ ਸੀ ਉੱਥੇ? ਮਹਾਰਾਜ ਨੇ ਭਾਈ ਸਾਹਿਬ ਨੂੰ ਗਲੇ ਨਾਲ ਲਗਾਇਆ ਤੇ ਕਿਹਾ, ਇਹ ਕਦੀ ਨਹੀਂ ਉਜੜੇਗਾ, ਇਹ ਵਸੇਗਾ ਔਰ ਵਸਦਾ ਰਹੇਗਾ, ਔਰ ਐਸਾ ਵਸੇਗਾ ਘਰ ਘਰ ਦੇ ਵਿੱਚ ਅਨੰਦਪੁਰ ਬਣ ਜਾਏਗਾ। ਮੈਂ ਘਰ ਘਰ ਦੇ ਵਿੱਚ ਅਨੰਦਪੁਰ ਬਣਾ ਦਿਆਂਗਾ। ਤੂੰ ਕਹਿ ਰਿਹਾ ਵੀ ਉੱਜੜ ਜਾਣਾ ਹੈ, ਇਹਨੇ ਸਦਾ ਵਸਦੇ ਰਹਿਣਾ ਹੈ। ਦੁਨੀਆ ਦੀ ਕੋਈ ਤਾਕਤ ਇਹਨੂੰ ਉਜਾੜਨ ਵਾਲੀ ਨਹੀਂ ਹੈ। ਹਾਂ, ਕਈ ਵਾਰੀ ਵਸਣ ਦੇ ਲਈ ਉਜੜਨਾ ਪੈਂਦਾ ਹੈ। ਅਗਰ ਸੁਕਰਾਤ ਜ਼ਹਿਰ ਨਾ ਪੀਂਦਾ, ਆਪਾਂ ਕਹਿੰਦੇ ਹਾਂ ਜੀ ਉਹਨੇ ਜ਼ਹਿਰ ਪੀ ਕੇ, ਜ਼ਹਿਰ ਦੇ ਕੇ ਉਹਨੂੰ ਮਾਰ ਦਿੱਤਾ ਹੈ, ਪਰ ਜ਼ਹਿਰ ਨੇ ਉਹਨੂੰ ਮਾਰਿਆ ਨਹੀਂ, ਉਹਨੂੰ ਤੇ ਅਮਰ ਕਰ ਦਿੱਤਾ ਹੈ। ਹਾਂ, ਅਗਰ ਨਾ ਪੀਂਦਾ ਤੇ ਫਿਰ ਉਹ ਮਾਰਿਆ ਗਿਆ ਸੀ, ਫਿਰ ਉਹ ਮਰ ਗਿਆ ਸੀ। ਉਹਦੇ ਜ਼ਹਿਰ ਨੇ ਹੀ ਉਹਨੂੰ ਅਮਰ ਕਰ ਦਿੱਤਾ। ਜਿਹੜਾ ਜ਼ਹਿਰ ਉਹਨੇ ਪੀ ਲਿਆ ਉਹਦੇ ਲਈ ਅੰਮ੍ਰਿਤ ਬਣ ਗਿਆ। ਭਾਈ ਲੱਖੀ ਸ਼ਾਹ ਵਣਜਾਰਾ, ਆਪਾਂ ਕਹਿੰਦੇ ਹਾਂ ਜੀ ਆਪਣਾ ਘਰ ਉਹਨੇ, ਉਹਦਾ ਘਰ ਸੜ ਗਿਆ, ਪਰ ਸੜਿਆ ਕਿੱਥੇ ਹੈ ਗੁਰਸਿੱਖ ਪਿਆਰਿਓ? ਘਰ ਤੇ ਉੱਥੇ ਹੋਰ ਵੀ ਬਹੁਤ ਸਨ, ਉਹ ਤੇ ਸਾਰੇ ਸੜ ਗਏ ਨੇ। ਉਹਦਾ ਘਰ ਤੇ ਬਣਿਆ ਹੈ। ਕਿਹਨੇ ਬਣਾਇਆ ਹੈ? ਉਸ ਅਕਾਲ ਨੇ ਬਣਾਇਆ ਹੈ। ਤੋ ਗੁਰਸਿੱਖ ਪਿਆਰਿਓ, ਮਹਾਰਾਜ ਨੇ ਕਿਹਾ ਕਿ ਇਹ ਵਸੇਗਾ। ਦੂਜੀ ਗੱਲ ਉਹਨੇ ਕਹੀ, ਸੱਚੇ ਪਾਤਸ਼ਾਹ ਦੀਦਾਰ ਕਿਵੇਂ ਹੋਣਗੇ ਤੁਹਾਡੇ? ਮੈਂ ਬੇਨਤੀ ਕਰ ਰਿਹਾ ਕਿ ਜਿਹਦੇ ਅੰਦਰ ਗੁਰੂ ਦਾ ਪ੍ਰਕਾਸ਼ ਹੋ ਗਿਆ, ਗੁਰੂ ਦੀ ਪਵਿੱਤਰ ਬਾਣੀ ਦਾ ਪ੍ਰਕਾਸ਼ ਹੋ ਗਿਆ, ਉਹ ਤੇ ਗੁਰੂ ਦਾ ਰੂਪ ਹੀ ਹੋ ਜਾਂਦਾ ਹੈ। ਤੇ ਗੁਰਦੇਵ ਨੇ ਫਿਰ ਕੀ ਕਿਹਾ ਸੀ ਜੀ? ਮਹਾਰਾਜ ਕਹਿਣ ਲੱਗੇ ਵੀ ਤੇਰਾ ਦਾੜਾ ਕਿੰਨਾ ਸੋਹਣਾ ਹੈ, ਤੇਰਾ ਸਰੂਪ ਕਿੰਨਾ ਸੋਹਣਾ ਹੈ, ਇਹਨੂੰ ਦੇਖ ਲਈਂ ਕਰੀਂ, ਮੇਰੇ ਦੀਦਾਰ ਹੋ ਜਾਣਗੇ। ਇਹ ਸੱਚ ਹੈ ਗੁਰਸਿੱਖ ਪਿਆਰਿਓ ਕਿ ਜਦੋਂ ਤੁਸੀਂ ਗੁਰੂ ਗੁਰੂ ਜਪਦੇ ਹੋ ਨਾ, ਤੇ ਜਪਦਿਆਂ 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 ਫਿਰ ਗੁਰੂ ਤੇ ਸਿੱਖ ਦੇ ਵਿੱਚ ਅੰਤਰਾ ਰਹਿ ਹੀ ਨਹੀਂ ਜਾਂਦਾ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਸੋ ਇਹ ਕਿੱਥੋਂ ਪੈਦਾ ਹੋਣਾ ਹੈ? ਇਹ ਪੈਦਾ ਹੋਣਾ ਹੈ ਤੁਹਾਡੇ ਅੰਦਰੋਂ, ਜਦੋਂ ਤੁਹਾਡੇ ਕੋਲ ਜੁਗਤ ਹੋਏਗੀ। ਜੋ ਜੀ ਹੋਏ ਸੋ ਉਗਵੈ, ਮੋਹ ਕਾ ਕਿਆ ਵਾਓ। ਸੋ ਖੈਰ, ਉਹਦੀ ਆਪਣੀ ਸਮਝ ਸੀ, ਉਹ ਆਪਣੀ ਸਮਝ ਦੇ ਨਾਲ ਕਹਿੰਦਾ ਹੈ ਕਿ ਮਹਾਰਾਜ ਮੈਂ ਸੁਣਿਆ ਹੈ ਕਿ ਸਾਰਾ ਕੁਝ ਉੱਜੜ ਗਿਆ ਹੈ।
ਮੈਂ ਸੁਣਿਆ ਕਿ ਤੁਹਾਡਾ ਜੀਵਨ ਬੜਾ ਦੁੱਖਾਂ ਦੇ ਵਿੱਚ ਪੈ ਗਿਆ ਹੈ, ਦੁੱਖਾਂ ਦੇ ਪਹਾੜ ਟੁੱਟ ਪਏ ਨੇ। ਤੇ ਗੁਰਸਿੱਖ ਪਿਆਰਿਓ, ਜੇਕਰ ਬਾਹਰੀ ਨਜ਼ਰ ਨਾਲ ਦੇਖੋਗੇ ਨਾ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਸੰਸਾਰੀ ਯਾਤਰਾ ਉਹ ਸਿਰਫ 42 ਕੁ ਸਾਲਾਂ ਦੀ ਹੈ ਨਾ ਜੀ, ਤੁਸੀਂ ਸਾਰੇ ਜਾਣਦੇ ਹੋ। ਤੇ ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਜਿਹੜਾ ਬੰਦਾ ਕਹਿੰਦਾ ਨਾ ਮੈਨੂੰ ਡਿਪਰੈਸ਼ਨ ਹੈ ਜੀ, ਜਿਹੜਾ ਬੰਦਾ ਕਹਿੰਦਾ ਐਂਗਜ਼ਾਇਟੀ ਬਹੁਤ ਰਹਿੰਦੀ ਹੈ ਮੈਨੂੰ, ਜਿਹੜਾ ਬੰਦਾ ਕਹਿੰਦਾ ਜੀ ਮੈਂ ਵਿਸਾਦ ਵਿੱਚ ਹਾਂ, ਇੱਕ ਵਾਰੀ, ਸਿਰਫ ਇੱਕ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀਵਨ ਪੜ੍ਹ ਲਿਓ, ਬਸ ਤੁਹਾਡਾ ਵਿਸਾਦ, ਤੁਹਾਡਾ ਡਿਪਰੈਸ਼ਨ, ਤੁਹਾਡੀ ਐਂਗਜ਼ਾਇਟੀ ਜਾਂਦੀ ਨਹੀਂ ਰਹਿਣੀ। ਸਿਰਫ ਇੱਕ ਵਾਰੀ ਪੜ੍ਹ ਲਿਓ। ਜਿਹੜੇ ਸਾਡੇ ਦੁੱਖ ਨੇ ਨਾ ਪਿਆਰਿਓ, ਜਿਨ੍ਹਾਂ ਨੂੰ ਅਸੀਂ ਦੁੱਖ ਗਿਣਦੇ ਹਾਂ, ਉਹਦੇ ਕੱਖ ਵੀ ਨਹੀਂ ਹੈਗੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਯਾਤਰਾ ਕਰੋਗੇ ਨਾ, ਪੜ੍ਹਨਾ ਕੀ ਹੁੰਦਾ ਹੈ, ਇਤਿਹਾਸ ਨੂੰ ਪੜ੍ਹਨਾ ਕੀ ਹੁੰਦਾ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨਾਲ ਤੁਰਨਾ। ਤੇ ਜਦੋਂ ਤੁਸੀਂ ਪਟਨਾ ਸਾਹਿਬ ਤੋਂ ਤੁਰੋਗੇ ਤੇ ਤੁਹਾਨੂੰ ਖਬਰ ਮਿਲੇਗੀ ਮਾਛੀਵਾੜੇ ਦੇ ਜੰਗਲਾਂ ਤੱਕ ਪਹੁੰਚਦਿਆਂ ਕੀ ਕੀ ਵਾਪਰਦਾ ਹੈ। ਔਰ ਗੁਰਸਿੱਖ ਪਿਆਰਿਓ, ਇਹ ਸਿਰਫ ਮੈਂ ਇਸੇ ਕਰਕੇ ਨਹੀਂ ਕਹਿ ਰਿਹਾ ਵੀ ਆਪਾਂ ਸਾਰੇ ਸਿੱਖ ਬੈਠੇ ਹਾਂ। ਕੋਈ ਵੀ ਵਿਅਕਤੀ, ਉਹ ਚਾਹੇ ਮੁਸਲਮਾਨ ਵੀਰ ਹੋਵੇ, ਚਾਹੇ ਸਿੱਖ ਵੀਰ ਹੋਵੇ, ਚਾਹੇ ਈਸਾਈ ਵੀਰ ਹੋਵੇ, ਅਗਰ ਉਹ ਇਮਾਨਦਾਰੀ ਨਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜੀਵਨ ਪੜ੍ਹ ਲਏਗਾ ਨਾ, ਤੇ ਉਹਨੂੰ ਕਹਿਣਾ ਪਏਗਾ ਫਿਰ ਕਿ ਸੱਚ ਦੇ ਅੰਦਰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਨੀ ਕੋਈ ਨਹੀਂ ਹੈਗਾ। ਤਾਂ ਹੀ ਤੇ ਅੱਲਾ ਯਾਰ ਖਾਨ ਜੋਗੀ ਜੀ ਕਹਿੰਦੇ ਨੇ ਨਾ ਕਿ ਆਂਖ ਸੇ ਬੁਲਬੁਲਾ ਕਿਆ ਕੁਲ ਬਹਿਰ ਕੋ ਦੇਖੇ, ਸਾਗਰ ਕੋ ਮਝਧਾਰ ਕੋ ਜਾਂ ਲਹਿਰ ਕੋ ਦੇਖੇ, ਕਿ ਇੱਕ ਅੱਖ ਦੇ ਨਾਲ ਮੈਂ ਕੀ ਕੀ ਦੇਖਾਂ। ਭਾਈ ਸਾਹਿਬ ਭਾਈ ਨੰਦ ਲਾਲ ਸਿੰਘ ਜੀ ਕਹਿੰਦੇ ਕਿ ਜਿਹੜਾ ਸੂਰਜ ਹੈ ਨਾ ਬਾਹਰ, ਇਹ ਸੂਰਜ ਰੋਜ਼ ਚੜ੍ਹਦਾ ਹੈ ਤੇ ਪਿਛਲੇ 50 ਸਾਲਾਂ ਤੋਂ ਇਹ ਮੇਰੇ ਬਾਹਰ ਦਾ ਹਨੇਰਾ ਦੂਰ ਕਰਦਾ ਪਿਆ, ਪਰ ਕਹਿੰਦਾ ਪਿਛਲੇ 50 ਸਾਲਾਂ ਤੋਂ ਮੇਰੇ ਅੰਦਰ ਦਾ ਹਨੇਰਾ ਜਿਹੜਾ ਹੈ ਉਹ ਵੈਸੇ ਹੀ ਬਣਿਆ ਹੋਇਆ ਹੈ, ਇਹਨੇ ਨਹੀਂ ਦੂਰ ਕੀਤਾ। ਮੰਗਲਾਚਰਨ ਦੇ ਅੰਦਰ ਮੈਂ ਆਪ ਜੀ ਦੇ ਨਾਲ ਸ਼ਬਦ ਸਾਂਝੇ ਕੀਤੇ ਸੀ ਸਤਿਗੁਰਾਂ ਦੇ ਪਾਵਨ ਸ਼ਲੋਕ, ਜੇਸੋ ਚੰਦਾ ਉਗਮੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਿ ਇੰਨਾ ਚਾਨਣ ਹੋਣ ਦੇ ਬਾਵਜੂਦ ਵੀ ਗੁਰੂ ਤੋਂ ਬਿਨਾਂ ਘੋਰ ਹਨੇਰਾ ਹੈ, ਭਾਵੇਂ ਸੈਂਕੜੇ ਸੂਰਜ ਹਜ਼ਾਰਾਂ ਚੰਦਰਮਾ ਚੜ੍ਹ ਜਾਣ। ਭਾਈ ਸਾਹਿਬ ਭਾਈ ਨੰਦ ਲਾਲ ਸਿੰਘ ਜੀ ਕਹਿੰਦੇ ਕਿ ਇਸ ਸੂਰਜ ਨੇ ਮੇਰੇ 50 ਸਾਲਾਂ ਦਾ ਜਿਹੜਾ ਅੰਦਰ ਦਾ ਹਨੇਰਾ ਹੈ ਨਾ, ਉਹ ਨਹੀਂ ਦੂਰ ਕੀਤਾ। ਕਹਿੰਦਾ ਬਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇੱਕ ਬਚਨ, ਇੱਕ ਬੋਲ, ਇੱਕੋ ਬੋਲ ਮੇਰੇ ਕੰਨਾਂ ਦੇ ਰਾਹੀਂ ਮੇਰੇ ਅੰਦਰ ਗਿਆ ਤੇ ਮੇਰੇ 50 ਸਾਲਾਂ ਦੇ ਹਨੇਰੇ ਨੂੰ ਇੱਕ ਛਿਨ ਦੇ ਅੰਦਰ ਦੂਰ ਕਰ ਦਿੱਤਾ। ਇੱਕ ਛਿਨ ਹੀ ਲੱਗਾ, ਬਹੁਤਾ ਸਮਾਂ ਨਹੀਂ ਲੱਗਾ। ਔਰ ਇਹ ਸੱਚ ਹੈ ਗੁਰਸਿੱਖ ਪਿਆਰਿਓ, ਸਮੱਸਿਆਵਾਂ ਤਿੰਨ ਸੱਸੇ ਨੇ। ਪਹਿਲਾ ਸੱਸਾ ਹੈ ਸਾਧਨ, ਦੂਜਾ ਸੱਸਾ ਹੈ ਸਮੱਸਿਆ, ਤੀਜਾ ਸੱਸਾ ਹੈ ਸਮਾਧਾਨ। ਸਾਡੀ ਜ਼ਿੰਦਗੀ 'ਚ ਬਹੁਤ ਸਾਰੀਆਂ ਸਮੱਸਿਆਵਾਂ ਨੇ, ਬਹੁਤ ਸਾਰੀਆਂ। ਹੁਣ ਜੇਕਰ ਸਮੱਸਿਆ ਹੈ ਤੇ ਉਹਦਾ ਕੋਈ ਨਾ ਕੋਈ ਸਾਧਨ ਹੋਏਗਾ ਉਹਦੇ 'ਚੋਂ ਬਾਹਰ ਨਿਕਲਣ ਦਾ। ਜੇਕਰ ਸਾਧਨ ਹੈ ਤੇ ਕੋਈ ਨਾ ਕੋਈ ਸਮਾਧਾਨ ਵੀ ਹੋਏਗਾ। ਜੈਸੇ ਗਰੀਬੀ ਹੈ, ਬੜੀ ਵੱਡੀ ਸਮੱਸਿਆ ਹੈ। ਇਸ ਤੋਂ ਵੱਡੀ ਸਮੱਸਿਆ ਕੀ ਹੋਵੇਗੀ ਦੱਸੋ? ਪਰਮੇਸ਼ਰ ਕਿਸੇ ਨੂੰ ਗਰੀਬ ਨਾ ਬਣਾਏ, ਪਰਮੇਸ਼ਰ ਕਿਸੇ ਨੂੰ ਗਰੀਬੀ ਨਾ ਦੇ। ਗਰੀਬੀ ਬਹੁਤ ਵੱਡੀ ਸਮੱਸਿਆ ਹੈ। ਪਰ ਇਸ ਸਮੱਸਿਆ ਦਾ ਸਾਧਨ ਕੀ ਹੈ? ਜਿਹਨੂੰ ਗੁਰੂ ਸਾਹਿਬ ਕਹਿੰਦੇ ਕਿਰਤ ਕਰੋ। ਹੱਲ ਕੀ ਹੈ? ਪੈਸਾ। ਪੈਸਾ ਆ ਜਾਏਗਾ ਤੇ ਗਰੀਬੀ ਗਈ। ਜਿਵੇਂ ਰੋਗ ਹੈ, ਸਾਰੇ ਰੋਗਗ੍ਰਸਤ ਹੁੰਦੇ ਨੇ, ਬੜੀ ਵੱਡੀ ਸਮੱਸਿਆ ਹੈ। ਹੁਣ ਸਮੱਸਿਆ ਹੈ ਤੇ ਗੁਰਸਿੱਖ ਪਿਆਰਿਓ ਕੋਈ ਸਾਧਨ ਵੀ ਹੋਵੇਗਾ, ਡਾਕਟਰ, ਦਵਾਈਆਂ ਸਾਧਨ ਨੇ। ਸਮਾਧਾਨ ਕੀ ਹੈ? ਅਰੋਗਤਾ। ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ, ਜਿਹਨੂੰ ਗੁਰੂ ਪਾਤਸ਼ਾਹ ਪਵਿੱਤਰ ਬਾਣੀ 'ਚ ਜਿਹਦਾ ਜ਼ਿਕਰ ਕਰਦੇ ਨੇ, ਉਹ ਸਮੱਸਿਆ ਹੈ ਅਗਿਆਨਤਾ। ਅਗਿਆਨਤਾ ਦਾ ਹਨੇਰਾ। ਆ ਸੂਰਜ ਜਿਹੜਾ ਹੈ ਬਾਹਰੀ ਹਨੇਰੇ ਨੂੰ ਤੇ ਦੂਰ ਕਰ ਦੇਗਾ ਤੁਹਾਡੇ ਨੂੰ, ਪਰ ਅਗਿਆਨਤਾ ਦਾ ਹਨੇਰਾ ਜਿਹੜਾ ਹੈ ਗੁਰਸਿੱਖ ਪਿਆਰਿਓ, ਕੋਈ ਵੀ ਦੁਨੀਆ ਦਾ ਸੂਰਜ ਦੂਰ ਨਹੀਂ ਕਰ ਸਕਦਾ, ਕੋਈ ਵੀ। ਅਗਿਆਨਤਾ ਜਿਹੜੀ ਹੈ ਸਭ ਤੋਂ ਵੱਡਾ ਦੁੱਖ ਹੈ। ਕਿਵੇਂ ਦੁੱਖ ਹੈ? ਜਿਵੇਂ ਹਨੇਰੇ ਨੂੰ ਦੁੱਖ ਮੰਨਿਆ ਜਾਂਦਾ ਨਾ, ਹਨੇਰੇ ਨੂੰ ਦੁੱਖ ਕਿਉਂ ਮੰਨਿਆ ਜਾਂਦਾ ਹੈ? ਤੁਸੀਂ ਆਪਣੇ ਘਰ 'ਚ ਬੈਠੇ ਹੋ, ਉਸ ਘਰ 'ਚ ਬੈਠੇ ਹੋ ਜਿਹੜਾ ਘਰ ਪਿਛਲੇ 25 ਸਾਲਾਂ ਤੋਂ ਤੁਹਾਡੇ ਕੋਲ ਹੈ। ਤੁਹਾਨੂੰ ਘਰ ਦੇ ਹਰ ਕੋਨੇ ਦਾ ਪਤਾ ਹੈ, ਬਾਹਰੋਂ ਅੰਦਰ ਜਾਣਾ, ਅੰਦਰੋਂ ਬਾਹਰ ਜਾਣਾ, ਦਰਵਾਜ਼ੇ ਕਮਰੇ 'ਚੋਂ ਤੁਸੀਂ ਬਾਹਰ ਆਉਣਾ ਹੋਵੇ 2 ਹੀ ਸੈਕਿੰਡ ਲੱਗਦੇ ਨੇ, ਬਾਹਰ ਆ ਜਾਂਦੇ ਹੋ ਤੁਸੀਂ। ਪਰ ਅੱਜ ਉਸੇ ਹੀ ਕਮਰੇ 'ਚ ਤੁਸੀਂ ਬੈਠੇ ਹੋਏ ਹੋ, ਲਾਈਟ ਚਲੀ ਜਾਂਦੀ ਹੈ, ਇਨਵਰਟਰ ਵੀ ਗਿਆ, ਰਾਤ ਦਾ ਸਮਾਂ ਹੈ, ਲਾਈਟ ਗਈ। ਹੁਣ ਤੁਸੀਂ ਉਸ ਬੈੱਡ ਤੋਂ ਉੱਠ ਕੇ ਕਿੰਨੇ ਸਮੇਂ 'ਚ ਬਾਹਰ ਜਾਓਗੇ ਜੀ? ਜਿਹੜੇ ਕਮਰੇ 'ਚੋਂ ਤੁਹਾਨੂੰ ਬਾਹਰ ਜਾਂਦੇ ਇੱਕ ਸੈਕਿੰਡ ਨਹੀਂ ਸੀ ਲੱਗਦਾ, ਹੁਣ ਤੁਸੀਂ ਬੈੱਡ ਤੋਂ ਉੱਠਦਿਆਂ ਉੱਠਦਿਆਂ ਹੀ ਕਿੰਨਾ ਸਮਾਂ ਲੈ ਲੈਣਾ? ਤੁਸੀਂ ਸੱਜੇ ਖੱਬੇ ਹੱਥ ਕਰੋਗੇ, ਹਾਲਾਂਕਿ ਤੁਹਾਨੂੰ ਪਤਾ ਵੀ ਛੱਤ ਬੜੀ ਉੱਚੀ ਹੈ, ਪਰ ਫਿਰ ਵੀ ਜਦੋਂ ਤੁਸੀਂ ਉੱਠੋਗੇ ਤੇ ਹੱਥ ਉੱਪਰ ਹੇਠਾਂ ਕਰੋਗੇ, ਪਹਿਲਾਂ ਸਹਾਰਾ ਲੈ ਕੇ ਉੱਠੋਗੇ, ਤੇ ਫਿਰ ਬਾਹਰ ਜਾਂਦਿਆਂ ਤੁਹਾਨੂੰ ਕਿੰਨਾ ਸਮਾਂ ਲੱਗਣਾ ਹੈ? ਕਿਉਂ ਜੀ? ਕਿਉਂਕਿ ਹਨੇਰਾ ਹੈ।
ਹਨੇਰੇ ਕਾਰਨ ਉਹ ਚੀਜ਼ਾਂ ਦੁਖਦਾਈ ਬਣ ਜਾਂਦੀਆਂ ਨੇ। ਬਿਲਕੁਲ ਇਸੇ ਪ੍ਰਕਾਰ ਗੁਰਸਿੱਖ ਪਿਆਰਿਓ, ਜਦੋਂ ਅਗਿਆਨਤਾ ਦਾ ਹਨੇਰਾ ਤੁਹਾਡੇ ਜੀਵਨ 'ਚ ਹੋਵੇਗਾ, ਉਹ ਹਰ ਚੀਜ਼ ਨੂੰ ਤਕਲੀਫ ਬਣਾ ਦੇਗਾ, Dukh ਬਣਾ ਦੇਗਾ। ਤੇ ਮਹਾਰਾਜ ਕਹਿੰਦੇ, ਜੇ ਸੋ ਚੰਦਾ ਉਗਮੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਮਹਾ ਅੰਧਕਾਰ ਹੈ। ਅਗਰ ਗੁਰੂ ਤੁਹਾਡੇ ਜੀਵਨ 'ਚ ਆ ਗਿਆ ਹੈ, ਉਹਨੇ ਪ੍ਰਕਾਸ਼ ਕਰ ਦੇਣਾ ਹੈ। ਤੁਹਾਡਾ ਜੀਵਨ ਬੜਾ ਹੀ ਸੁਖਾਲਾ, ਬਹੁਤ ਹੀ ਸੁਖੈਨ ਬਣ ਜਾਣਾ। ਭਗਤ ਰਵਿਦਾਸ ਜੀ ਕਹਿੰਦੇ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਕਿ ਜਦੋਂ ਤੁਹਾਡਾ ਹਿੱਤ ਅਗਿਆਨਤਾ ਨਾਲ ਬਣ ਜਾਂਦਾ ਹੈ, ਅਵਿਦਿਆ ਨਾਲ ਬਣ ਜਾਂਦਾ ਹੈ, ਫਿਰ ਤੁਹਾਡਾ ਜਿਹੜਾ ਵਿਵੇਕ ਦਾ ਦੀਪਕ ਹੈ ਉਹ ਮੈਲਾ ਹੋ ਜਾਂਦਾ ਹੈ। ਤੇ ਜਦੋਂ ਤੁਹਾਡਾ ਵਿਵੇਕ ਦਾ ਦੀਵਾ ਮੈਲਾ ਹੋ ਗਿਆ ਨਾ, ਖਿਆਲ ਕਰਿਆ ਜੇ, ਇੱਕ ਅਰਦਾਸ ਰੋਜ਼ ਆਪਾਂ ਕਰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਕਿਉਂ ਮੰਗਦੇ ਹਾਂ ਜੀ ਵਿਵੇਕ? ਕਿਉਂਕਿ ਅਸਲ ਮਾਇਨਿਆਂ ਦੇ ਅੰਦਰ ਵਿਵੇਕ ਚੁਣਾਵ ਕਰਨ 'ਚ ਮਦਦ ਕਰਦਾ ਹੈ, ਚੋਣ ਕਰਨ 'ਚ ਮਦਦ ਕਰਦਾ ਹੈ। ਤੇ ਮੇਰੀ ਤੇ ਤੁਹਾਡੀ ਜ਼ਿੰਦਗੀ ਚੋਣ ਤੇ ਹੀ ਟਿਕੀ ਹੋਈ ਹੈ। ਅਗਰ ਚੋਣ ਚੰਗੀ ਹੈ, ਜ਼ਿੰਦਗੀ ਚੰਗੀ ਬਣ ਜਾਏਗੀ। ਅਗਰ ਤੁਸੀਂ ਚੋਣ ਮਾੜੀ ਕਰ ਲਈ ਹੈ, ਜ਼ਿੰਦਗੀ ਮਾੜੀ ਬਣ ਜਾਣੀ ਹੈ। ਜਿਹੜੀ ਜਿਹੜੀ ਚੀਜ਼ ਦੀ ਤੁਸੀਂ ਚੋਣ ਕਰੋਗੇ, ਵੈਸੀ ਤੁਹਾਡੀ ਜ਼ਿੰਦਗੀ ਬਣ ਜਾਣੀ ਹੈ। ਤੇ ਚੋਣ ਕਿਵੇਂ ਹੋਣੀ ਹੈ ਜੀ? ਵਿਵੇਕ ਦੇ ਰਾਹੀਂ। ਜੇਕਰ ਵਿਵੇਕ ਹੀ ਨਹੀਂ ਹੈਗਾ ਤੇ ਚੋਣ ਗਲਤ ਹੋਏਗੀ। ਗਲਤ ਰਾਹ ਤੁਸੀਂ ਫੜ ਲਿਆ, ਇੱਕ ਵਾਰੀ ਤੁਸੀਂ ਗਲਤ ਰਾਹ ਤੇ ਚੱਲ ਪਏ, ਫਿਰ ਅੱਗੇ ਸਭ ਆਪਣੇ ਆਪ ਹੀ ਗਲਤ ਹੁੰਦੇ ਜਾਣਾ ਹੈ। ਜੇਕਰ ਸਹੀ ਰਾਹ ਤੇ ਚੱਲ ਪਏ ਤੇ ਆਪਣੇ ਆਪ ਸਭ ਕੁਝ ਸਹੀ ਹੁੰਦਾ ਜਾਣਾ ਹੈ। ਤੋ ਵਿਵੇਕ ਗੁਰੂ ਦਿੰਦਾ ਹੈ, ਅਗਿਆਨਤਾ ਗੁਰੂ ਖਤਮ ਕਰਦਾ ਹੈ। ਭਾਈ ਸਾਹਿਬ ਆਨੰਦ ਲਾਲ ਸਿੰਘ ਜੀ ਕਹਿੰਦੇ ਕਿ ਸੂਰਜ ਨੂੰ ਲੱਖਾਂ ਲਾਹਣਤਾਂ ਪਾਉਂਦਾ ਹੈ ਮੇਰੇ ਗੁਰੂ ਦਾ ਇੱਕ ਬੋਲ, ਕਿਉਂਕਿ 50 ਸਾਲਾਂ ਤੋਂ ਜਿਹੜਾ ਕੰਮ ਨਹੀਂ ਕਰ ਸਕਿਆ ਉਹ ਮੇਰੇ ਗੁਰੂ ਦੇ ਬੋਲ ਨੇ ਇੱਕ ਛਿਨ ਦੇ ਵਿੱਚ ਕਰ ਦਿੱਤਾ, ਮੇਰੇ ਅੰਦਰ ਦਾ ਹਨੇਰਾ ਖਤਮ ਕਰ ਦਿੱਤਾ। ਉਹ ਪੁੱਛਦਾ ਹੈ, ਕਹਿੰਦਾ ਕਿ ਮੈਂ ਸੁਣਿਆ ਹੈ Dukh ਤਕਲੀਫਾਂ ਬਹੁਤ ਤੁਹਾਡੇ ਜੀਵਨ 'ਚ ਰਹੀਆਂ ਨੇ। ਇਹ ਜਿਹੜੀ ਯਾਤਰਾ ਹੈ, ਪਟਨਾ ਸਾਹਿਬ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਗੁਰਸਿੱਖ ਪਿਆਰਿਓ। ਜਦੋਂ ਪ੍ਰਕਾਸ਼ ਹੁੰਦਾ ਹੈ ਤੇ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਉੱਥੇ ਨਹੀਂ, ਉਹ ਢਾਕੇ 'ਚ ਨੇ, ਪ੍ਰਚਾਰ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਪਏ ਨੇ। ਤੇ ਤੁਸੀਂ ਸਾਰੇ ਗੁਰਸਿੱਖ ਪਿਆਰੇ ਚੰਗੀ ਤਰ੍ਹਾਂ ਜਾਣੂ ਹੋ ਇਸ ਗੱਲ ਤੋਂ, ਤੁਹਾਡਾ ਨਿੱਜੀ ਤਜਰਬਾ ਹੈ। ਆਪਾਂ ਸਾਰੇ ਪਰਿਵਾਰ 'ਚ ਰਹਿੰਦੇ ਹਾਂ, ਸਮਾਜ 'ਚ ਰਹਿੰਦੇ ਹਾਂ। ਜਦੋਂ ਪਰਮੇਸ਼ਰ ਨੇ ਕਿਰਪਾ ਕਰਨੀ ਹੁੰਦੀ ਹੈ, ਸਾਨੂੰ ਸੰਤਾਨ ਦੀ ਦਾਤ ਬਖਸ਼ਣੀ ਹੁੰਦੀ ਹੈ, ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਇਕੱਠੇ ਹੋਈਏ, ਪਰਿਵਾਰ ਸਾਰਾ ਇਕੱਠਾ ਹੋਵੇ।
ਪਰ ਇਤਿਹਾਸਕਾਰ ਕਹਿੰਦੇ ਕਿ 3 ਸਾਲ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਸਤਿਗੁਰਾਂ ਨੇ ਆਪਣੇ ਪੁੱਤਰ ਦੇ ਦਰਸ਼ਨ ਨਹੀਂ ਕੀਤੇ ਤੇ ਪੁੱਤਰ ਨੇ ਆਪਣੇ ਪਿਤਾ ਦੇ ਦਰਸ਼ਨ ਨਹੀਂ ਕੀਤੇ। 5 ਕੁ ਸਾਲਾਂ ਦੀ ਅਰਬਲਾ ਹੋਈ ਹੈ ਤੇ ਗੁਰਦੇਵ ਪਾਤਸ਼ਾਹ ਜੀ ਪਟਨੇ ਤੋਂ ਅਨੰਦਪੁਰ ਸਾਹਿਬ ਆ ਜਾਂਦੇ ਨੇ ਤੇ ਅਜੇ 9 ਕੁ ਸਾਲਾਂ ਦੀ ਅਰਬਲਾ ਹੋਈ ਹੈ ਸੰਸਾਰੀ ਤੇ ਕਸ਼ਮੀਰੀ ਪੰਡਤ ਆ ਜਾਂਦੇ ਨੇ। ਹੁਣ 9 ਸਾਲਾਂ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨੂੰ ਜਦੋਂ ਤੋਰ ਦਿੰਦੇ ਨੇ ਤੇ ਜਿਹੜਾ ਭਾਰ ਹੈ ਕੌਮ ਦਾ, ਉਹ ਸਾਰੇ ਦਾ ਸਾਰਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮੋਢਿਆਂ ਤੇ ਹੈ। ਦੂਜੇ ਪਾਸੇ 22 ਧਾਰ ਦੇ ਰਾਜੇ ਨੇ, ਪਹਾੜੀ ਰਾਜੇ ਨੇ, ਮੁਗਲ ਹਕੂਮਤ ਹੈ। ਸਰਕਾਰ ਜਿਹੜੀ ਹੈ ਉਹਦੇ ਕੋਲ ਕਿੰਨੀ ਪਾਵਰ ਹੁੰਦੀ ਹੈ ਤੁਸੀਂ ਸਾਰੇ ਸਮਝਦੇ ਹੋ। ਉਸ ਸਮੇਂ ਜਿਹੜੀ ਹਕੂਮਤ ਹੈ ਉਹਦੇ ਕੋਲ ਵੀ ਬੜੀ ਤਾਕਤ ਹੈ। ਪਰ ਤੁਸੀਂ ਜਰਾ ਖਿਆਲ ਕਰੋ ਕਿ 14 ਜੰਗਾਂ ਮਹਾਰਾਜ ਨੇ ਲੜੀਆਂ ਨੇ, 7 ਮਹੀਨੇ ਜੇਕਰ ਘੇਰਾਓ ਪਾਈ ਰੱਖਦੇ ਨੇ ਤੇ ਦੇਖੋ ਨਾ ਕੋਈ ਨਾ ਕੋਈ ਤਾਕਤ ਤੇ ਹੈ ਸੀ ਨਾ। ਸਰਕਾਰ ਦੇ ਸਾਹਮਣੇ 7 ਦਿਨ ਟਿਕਣਾ ਛੱਡੋ, 7 ਘੰਟੇ ਨਹੀਂ ਟਿਕਿਆ ਜਾਂਦਾ ਜਿਨ੍ਹਾਂ ਦੀ ਹਕੂਮਤ ਹੁੰਦੀ ਹੈ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਵਖਤ ਪਾਈ ਰੱਖਿਆ। ਜਦੋਂ ਕਿਸੇ ਪਾਸੇ ਨਹੀਂ ਲੱਗਿਆ ਗਿਆ ਉਹਨਾਂ ਤੋਂ ਤੇ ਫਿਰ ਹਾਰ ਕੇ ਉਹਨਾਂ ਨੂੰ ਫਿਰ ਧਰਮ ਦਾ ਸਹਾਰਾ ਲੈਣਾ ਪਿਆ। 14 ਜੰਗਾਂ ਲੜੀਆਂ ਗੁਰਸਿੱਖ ਪਿਆਰਿਓ, ਖਾਲਸੇ ਪੰਥ ਦੀ ਸਿਰਜਣਾ ਕੀਤੀ। ਔਰ ਜਦੋਂ ਤੁਸੀਂ ਅਖੀਰਲੇ ਪੜਾਅ ਤੇ ਹੁੰਦੇ ਹੋ ਫਿਰ ਤੁਸੀਂ ਦੇਖਦੇ ਹੋ ਕਿ 7-8 ਦਿਨਾਂ ਦੇ ਵਿੱਚ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪੂਰੇ ਦਾ ਪੂਰਾ ਸਰਬੰਸ ਜਿਹੜਾ ਹੈ ਉਹ ਕੌਮ ਦੇ ਲੇਖੇ ਲਾ ਦਿੰਦੇ ਨੇ ਗੁਰਦੇਵ ਪਾਤਸ਼ਾਹ। ਪਰ ਜਰਾ ਤੁਸੀਂ ਧਿਆਨ ਕਰਿਓ, ਅਨੰਦਪੁਰ ਸਾਹਿਬ ਸਭ ਕੁਝ ਹੈ ਗੁਰਦੇਵ ਕੋਲ। ਮੈਂ ਸਿਰਫ ਇਹ ਬੇਨਤੀ ਕਰ ਰਿਹਾ ਕਿ ਜਦੋਂ ਤੁਹਾਡੇ ਚਿੱਤ 'ਚ ਪਰਮੇਸ਼ਰ ਦਾ ਨਾਮ ਹੁੰਦਾ ਹੈ ਨਾ, ਤੇ ਫਿਰ ਬਾਹਰ ਦੀਆਂ ਦਿੱਕਤਾਂ, ਬਾਹਰ ਦੀਆਂ ਪਰੇਸ਼ਾਨੀਆਂ ਪਰੇਸ਼ਾਨੀਆਂ ਨਹੀਂ ਰਹਿ ਜਾਂਦੀਆਂ। ਥੋੜ੍ਹਾ ਜਿਹਾ ਧਿਆਨ ਦਿਆ ਜੇ। ਮੈਂ ਸਮਝਦਾ ਕਿ ਸਮਾਂ ਬਹੁਤ ਹੋ ਚੁੱਕਾ ਹੈ, ਤੁਸੀਂ ਬੜੇ ਲੰਮੇ ਸਮੇਂ ਤੋਂ ਉੱਥੇ ਬੈਠੇ ਹੋਏ ਹੋ, ਬਸ ਥੋੜ੍ਹਾ ਜਿਹਾ ਸਮਾਂ ਹੋਰ ਰਹਿ ਗਿਆ। ਅਖੀਰਲੀ ਬੇਨਤੀ ਹੈ, ਫਿਰ ਆਪਾਂ ਸਮਾਪਤੀ ਵੱਲ ਹੋ ਜਾਣਾ। ਦੋ ਤਰ੍ਹਾਂ ਦੇ ਮਨੁੱਖ ਨੇ। ਇੱਕ ਮਨੁੱਖ ਨੇ ਜਿਹੜੇ ਸਾਗਰ ਦੀ ਉੱਪਰੀ ਸਤ੍ਹਾ ਦੀ ਤਰ੍ਹਾਂ ਹੁੰਦੇ ਨੇ। ਜਦੋਂ ਤੁਸੀਂ ਸਾਗਰ ਨੂੰ ਉੱਪਰੋਂ ਉੱਪਰੋਂ ਦੇਖੋਗੇ ਨਾ, ਕਿੰਨੀਆਂ ਉੱਚੀਆਂ ਉੱਚੀਆਂ ਛੱਲਾਂ ਉੱਠਦੀਆਂ ਨੇ, ਹਵਾ ਦੇ ਥਪੇੜੇ ਵੱਜਦੇ ਨੇ ਸੱਜਿਓਂ ਖੱਬੇ, ਇੱਧਰੋਂ ਉੱਧਰ। ਤੁਹਾਨੂੰ ਲੱਗੇਗਾ ਵੀ ਇਸ ਦੁਨੀਆ 'ਚ ਜੇਕਰ ਕੋਈ ਅਸ਼ਾਂਤ ਹੈ ਨਾ, ਤੇ ਉਹ ਕੇਵਲ ਸਾਗਰ ਹੀ ਹੈ ਬਸ।
ਪਹਿਲੇ ਬੰਦੇ ਨੇ ਸਾਗਰ ਦੀ ਉੱਪਰੀ ਸਤ੍ਹਾ ਦੀ ਤਰ੍ਹਾਂ, ਪਰ ਸਾਗਰ ਦਾ ਇੱਕ ਹੋਰ ਰੂਪ ਵੀ ਹੈ, ਉਹ ਰੂਪ ਹੈ ਸਾਗਰ ਦੀ ਗਹਿਰਾਈ। ਜਿਵੇਂ ਜਿਵੇਂ ਤੁਸੀਂ ਸਾਗਰ ਦੀ ਗਹਿਰਾਈ 'ਚ ਜਾਓਗੇ, ਤਿਵੇਂ ਤਿਵੇਂ ਤੁਹਾਨੂੰ ਪਤਾ ਲੱਗੇਗਾ ਵੀ ਜਿੰਨਾ ਸਾਗਰ ਟਿਕਿਆ ਹੋਇਆ ਹੈ, ਇੰਨਾ ਕੋਈ ਨਹੀਂ ਟਿਕਿਆ ਹੋਇਆ। ਇੱਕ ਬੰਦੇ ਐਸੇ ਨੇ ਜਿਹੜੇ ਸਾਗਰ ਦੀ ਗਹਿਰਾਈ ਦੀ ਤਰ੍ਹਾਂ, ਤਲਹਟੀ ਦੀ ਤਰ੍ਹਾਂ ਨੇ, ਬਿਲਕੁਲ ਸ਼ਾਂਤ ਅੰਦਰੋਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਚਿਹਰਾ ਦੇਖੋਗੇ, ਉਹ ਜੈਸਾ ਆਨੰਦਪੁਰ ਸੀ ਵੈਸਾ ਮਾਛੀਵਾੜੇ ਹੈ। ਉਹ ਜੈਸਾ